ਪੰਜਾਬ ਦੇ ਵਿੱਚ ਚੱਲ ਰਿਹਾ ਇੱਕ ਬਹੁਤ ਜ਼ਿਆਦਾ ਹੀ ਖੱਪੀ ਤੇ ਇੱਕ ਫਨੀ ਮਸਲਾ, ਜਿਹੜਾ ਕਿ ਬਹੁਤ ਜ਼ਿਆਦਾ ਭਖਿਆ ਹੋਇਆ, ਉਹ ਜੀ Gopi Longia ਤੇ Gulab Sidhu ਬਾਈ ਦੀ ਲੜਾਈ ਦਾ। ਇਸ ਲੜਾਈ ਦੇ ਉੱਤੇ ਇੱਕ ਨਵਾਂ ਮੋੜ ਆਇਆ, ਜਿਹਦੇ ਵਿੱਚ Gulab Sidhu ਬਾਈ ਵੱਲੋਂ ਕਿਹਾ ਗਿਆ ਕਿ ਸਾਡੇ ਕਿਸੇ ਟੀਮ ਮੈਂਬਰ ਨੇ, ਕਿਸੇ ਨੇ ਵੀ Gopi Longia ਨੂੰ ਫੋਨ ਦੇ ਉੱਤੇ ਜਾਂ ਵੀਡੀਓ ਕਾਲ ਦੇ ਉੱਤੇ ਕਿਸੇ ਉੱਤੇ ਵੀ ਉਹਨੂੰ ਕਿਸੇ ਪ੍ਰਕਾਰ ਦੀ ਗਾਲ ਨਹੀਂ ਕੱਢੀ ਗਈ। ਫਿਰ ਵੀ Gopi Longia ਨੇ ਵੀਡੀਓ ਪਾਈ ਜਿਹਦੇ ਵਿੱਚ ਉਹਨੂੰ ਗਾਲਾਂ ਸੱਚੀ ਪੈ ਰਹੀਆਂ ਸੀਗੀਆਂ। ਉਸ ਵੀਡੀਓ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਤੁਸੀਂ ਵੇਖ ਸਕਦੇ ਹੋ। ਪਰ ਹੁਣ ਇਹਦੇ ਵਿੱਚ ਕੁਛ ਕੁ ਸਿਆਣੇ ਲੋਕ ਤੇ ਕੁਛ ਕੁ ਜਿਨ੍ਹਾਂ ਨੂੰ ਮੈਂ ਕਹਾਂਗਾ ਵੀ ਬਹੁਤ ਹੀ ਜ਼ਿਆਦਾ ਸਿਆਣੇ ਰਹੇ, ਜਿਨ੍ਹਾਂ ਨੇ ਵਿੱਚ ਪੈ ਕੇ ਇਸ ਮਸਲੇ ਨੂੰ ਸੌਰਟ ਆਊਟ ਕਰਾਉਣ ਦਾ ਸੋਚਿਆ ਔਰ ਇਹ ਮਸਲਾ ਕਾਫੀ ਹੱਦ ਤੱਕ ਸੌਰਟ ਆਊਟ ਹੋ ਗਿਆ, ਜਿਹਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਕੱਲ ਜਿਹੜੀ ਇੱਕ ਵੀਡੀਓ ਇਹ ਵੀਰ Gopi Longia ਨੇ ਕੋਲੋਂ ਕੱਲ ਤਕਰੀਬਨ ਆਪਣੇ ਪੇਜ ਤੋਂ ਪੈ ਗਈ ਆ, ਤੇ ਉਹ ਵੀਡੀਓ Gulab Sidhu ਦੇ ਖਿਲਾਫ ਸੀਗੀ। ਉਹਦੇ ਵਿੱਚ ਕਾਫੀ ਮੰਦਾ ਚੰਗਾ ਗੁਲਾਬ ਦਾ ਨਾਂ ਲੈ ਕੇ ਕੋਈ ਇਹਨੂੰ ਕਾਲਾਂ ਕਰ ਰਿਹਾ ਸੀਗਾ, ਤੇ ਇਹਨੇ ਸਮਝਿਆ ਵੀ ਗੁਲਾਬ ਨੇ ਹੀ ਕਾਲ ਕੀਤੀ ਆ। ਪਰ ਉਹ ਆਪਾਂ ਸਾਰੇ ਇੱਥੇ ਬੈਠ ਕੇ ਜੋ ਗੁਲਾਬ ਨਾਲ ਵੀ ਗੱਲ ਹੋਈ, ਕੋਈ ਉਹਨੇ ਗਾਲ ਨਾ ਉਹ ਕੱਢ ਸਕਦਾ, ਨਾ ਉਹਦਾ ਇਦਾਂ ਦਾ ਕਿਰਦਾਰ ਆ। ਜਿਹੜੇ ਉਹ ਲਫ਼ਜ਼ ਬੋਲੇਗਾ ਉਹ ਇਹੋ ਜਿਹਾ ਕਿਰਦਾਰ ਦਾ ਇਨਸਾਨ ਨਹੀਂ ਹੈਗਾ। ਤੇ ਬਾਕੀ ਮੈਂ ਗੋਪੀ ਨੂੰ ਵੀ ਕੀਤੀ, ਇਹਨੇ ਮਿਲਿਆ ਵੀ, ਮੈਂ ਇਹਨੂੰ ਵੀ ਪੁੱਛਿਆ, ਮੈਂ ਕਿਹਾ ਤੈਨੂੰ ਲੱਗਦਾ ਵੀ ਉਹ ਕੱਢ ਸਕਦਾ ਗਾਲ? ਇਹਦੇ ਕੋਲ ਕਾਹਲੀ ਕਾਹਲੀ ਜਿਹੜਾ ਉਹ ਹੋ ਗਈ ਆ। ਬਾਕੀ ਇਹ ਵੀਰ ਆਪ ਆਪਣੇ ਮੂੰਹੋਂ ਦੱਸੂਗਾ।
ਨਹੀਂ, ਬਿਲਕੁਲ, ਮੈਂ ਥੋੜੀ ਚਲੋ ਕਾਹਲੀ ਕਰ ਲਈ, ਉਹ ਅਲੱਗ ਗੱਲ ਵਾ। ਤੇ ਜਦੋਂ ਕਿਸੇ ਦੀ ਫੈਮਿਲੀ ਨੂੰ ਕੋਈ ਗਾਲਾਂ ਕੱਢਦਾ, ਆਬਵੀਅਸਲੀ ਤੁਸੀਂ ਵੀ ਗਰਮ ਹੋ ਜਾਓਗੇ। ਬਟ ਥੋੜੀ ਜਿਹੀ ਇਹ ਸੀਗੀ ਕਿ ਮੈਂ ਵੈਰੀਫਾਈ ਨਹੀਂ ਕੀਤਾ ਤੇ ਮੈਂ ਦਵਾ ਦਾ ਫੋਨ ਲਾਤਾ, ਗਰਮ ਗਰਮ ਚੱਲਿਆ ਥੋੜਾ ਜਿਹਾ ਮਾਹੌਲ ਹੈ ਨਾ, ਕਿਉਂਕਿ ਗੁੱਸਾ ਚੜ ਗਿਆ ਸੀਗਾ। ਤੇ ਬਾਕੀ ਗੱਲ ਇਹ ਆ ਕਿ ਸਾਰਾ ਬਾਈ ਨੇ ਹੁਣ ਵੈਰੀਫਾਈ ਕੀਤਾ ਆ, ਉਹ ਗੁਲਾਬ ਦੀ ਆਵਾਜ਼ ਨਹੀਂ ਨਹੀਂ ਸੀਗੀ ਤੇ ਗੁਲਾਬ ਨੇ ਕੋਈ ਗਾਲਾਂ ਨਹੀਂ ਕੱਢੀਆਂ। ਗੁਲਾਬ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਜੌਂਟੀ ਢਿੱਲੋਂ ਜੋ ਵੀ ਆ ਆਪਣਾ ਭਰਾ, ਤੇ ਉਹਦਾ ਵੀ ਨਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਜੌਂਟੀ ਦੇ ਨਾਂ ਤੋਂ ਉਹ ਕਾਲਾਂ ਕੋਈ ਹੋਰ ਬੰਦਾ ਕਰ ਰਿਹਾ ਆ। ਹੁਣ ਅਠਾਈ ਸਤਾਈ ਤਰੀਕ ਤੋਂ ਲੈ ਕੇ ਅੱਜ ਪਹਿਲੀ ਹੋ ਚੁੱਕੀ ਆ, ਇੰਨੇ ਦਿਨਾਂ ਦੇ ਵਿੱਚ ਇੰਨੀਆਂ ਕਾਲਾਂ ਆਈਆਂ ਤੋਂ ਇੰਨੀਆਂ ਵੀਡੀਓ ਬਣਾਈਆਂ, ਜੋ ਕਿ ਮੈਂ ਭਾਜੀ ਨੂੰ ਵੀ ਦਿਖਾਈਆਂ ਆ, ਸੋਨੂ ਭਾਜੀ ਆਪਣੇ ਬੈਠੇ ਆ। ਤੇ ਚਲੋ ਗੱਲ ਮੁੱਕਦੀ ਇੱਥੇ, ਉਹ ਗੁਲਾਬ ਬਾਈ ਨਹੀਂ ਸੀਗਾ ਤੇ ਗੁਲਾਬ ਬਾਈ ਦਾ ਨਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਨੂੰ ਗੁਲਾਬ ਬਾਈ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਗੁਲਾਬ ਬਾਈ ਘੈਂਟ ਵਾ। ਆਪਾਂ ਪਹਿਲਾਂ ਵੀ ਭਰਾ ਆਪਣੇ ਨਾਲ ਰਹਿੰਦੇ ਰਹੇ ਆਪਾਂ।
ਵਾਰ-ਵਾਰ ਜੋਂਟੀ ਦਾ ਨਾਂ ਲੈ ਕੇ ਜੋਂਟੀ ਦਾ ਨਾਂ ਲੈ ਕੇ ਮੈਂ ਗੁਲਾਬ ਦਾ ਪੀਏ ਬੋਲਦਾ ਵੀ ਮੈਂ ਤੈਨੂੰ ਇੱਦਾਂ ਕਰ ਦੇਣਾ, ਮਾਰ ਦੇਣਾ, ਮੈਂ ਆਹ ਕਰ ਦੇਵਾਂ, ਜੋ ਵੀ ਮੈਂ ਤੈਨੂੰ ਇੱਦਾਂ ਕਰ ਦੇਣਾ, ਮਾਰ ਦੇਣਾ, ਮੈਂ ਆਹ ਕਰ ਦੇਵਾਂ, ਜੋ ਵੀ ਉਹਨੇ ਕਿਸੇ ਦੀ ਜਾਤ ਖਿਲਾਫ ਵੀ ਬੋਲਿਆ ਉਹ। ਪਰ ਉਹ ਹੁਣ ਸਾਡੀ ਗੱਲ ਹੋਈ ਆ ਜੋਂਟੀ ਨਾਲ, ਉਹਨਾਂ ਉਹਦੀ ਆਵਾਜ਼ ਸੀ, ਉਹਨਾਂ ਵੀਡੀਓ ਕਾਲ ਵੀ ਹੋਈ ਆ, ਸਾਡੀ ਗੱਲ ਬਿਲਕੁਲ ਕਲੀਅਰ ਹੋ ਗਈ ਆ। ਉਹ ਬੰਦੇ ਨਹੀਂ ਸੀਗੇ, ਇਹ ਕੋਈ ਸ਼ਰਾਰਤੀ ਅਨਸਰ ਆ ਜਿਹੜੇ ਉਹਨਾਂ ਦੀ ਛਵੀ ਖਰਾਬ ਕਰਨ ਲੱਗੇ।
ਬਿਲਕੁਲ ਬਿਲਕੁਲ।
ਤੇ ਬਾਕੀ ਹੁਣ ਆਪਣਾ ਗੁਲਾਬ ਬਾਈ ਨਾਲ ਸਾਡਾ ਕੋਈ ਰੌਲਾ ਨਹੀਂ ਗਾ, ਆਪਣਾ ਭਰਾ ਆ, ਵਧੀਆ ਆ, ਤੇ ਉਹਨੇ ਛਵੀ ਖਰਾਬ ਕਰ ਲਈ, ਸਾਰਾ ਰਚਿਆ ਗਿਆ ਸੀ।
ਬਿਲਕੁਲ ਬਿਲਕੁਲ, ਗੁਲਾਬ ਬਾਈ ਦੇ ਥਾਪੀ ਰੌਲੇ ਆ ਨਾ ਭਰਾ ਦੇ।
ਨਹੀਂ, ਗੱਲ ਤਾਂ ਇਹ ਕਰਦੇ ਗੋਪੀ, ਪਤਾ ਕਿ ਤੁਹਾਨੂੰ ਗਲਤੀ ਕਾਹਲੀ ਤਾਂ ਹੋਈ ਆ, ਜੇ ਆਪਾਂ ਕਾਹਲੀ ਮਿਸਟੇਕ ਤਾਂ ਹੋ ਗਈ ਆ।
ਮਿਸਟੇਕ ਮਿਸਟੇਕ ਭਾਜੀ ਇਦਾਂ ਆ, ਹੁਣ ਜਦੋਂ ਕੋਈ ਦੀ ਫੈਮਿਲੀ ਨੂੰ ਬੰਦਾ ਗਰਮ ਹੀ ਲੱਗ ਜਾਂਦਾ।
ਉਹ ਮਿਸਟੇਕ ਜਦੋਂ ਤੂੰ ਕਲੀਅਰ ਕਰ ਲੈਂਦੇ ਆਪਾਂ ਗੱਲ ਹੋ ਜਾਂਦੀ।
ਹਾਂ, ਚਲੋ ਬਿਲਕੁਲ,
ਹਾਂ, ਆਪਣੀ
ਕਲੀਅਰ
ਹੁਣ ਵੀ ਤਾਂ ਕਲੀਅਰ
ਕਲੀਅਰ।
ਤੈਨੂੰ ਕਰ ਲੈਣੀ ਚਾਹੀਦੀ ਸੀ,
ਕੀਤਾ ਆ,
ਹਾਂ।
ਆਪੇ ਹੀ ਨਾ ਹੁੰਦਾ ਨਾ, ਇਹ ਕੰਮ ਹੋਣਾ ਹੀ ਨਹੀਂ ਸੀ।
ਨਹੀਂ ਨਹੀਂ, ਬਿਲਕੁਲ। ਹਾਂ
ਤੇ ਇਹ ਤੋਂ ਵੀਰ ਤੋਂ ਚਲੋ ਇਹ ਚੀਜ਼ ਨੂੰ ਆਪਾਂ ਮੰਨਦਾ ਵੀ ਮੇਰੇ ਤੋਂ ਹੋਈ ਆ, ਉਹ ਮੰਨਣੀ ਪੈਣੀ ਹੈ, ਕਿਉਂਕਿ ਹੋਈ ਆ, ਵਾਕਿਆ ਹੀ ਹੋਈ ਆ। ਆਪਾਂ ਜੇ ਕਲੀਅਰ ਕਰ ਲੈਂਦੇ ਤਾਂ ਸਭ ਕੁਝ ਸੋਲਵ ਸੀਗਾ। ਸਾਡੇ ਏਰੀਏ ਦਾ, ਹੁਸ਼ਿਆਰਪੁਰ ਦਾ, ਅਸੀਂ ਤਾਂ ਮਾਣ ਕਰਦੇ ਹਾਂ ਨੇ ਗਾਣੇ ਜਿਹੜੇ। ਕਲੀਅਰ ਤੈਨੂੰ ਕਰ ਲੈਣੀ ਚਾਹੀਦੀ ਸੀ,
ਵੀ ਤਾਂ ਕਲੀਅਰ ਕੀਤਾ ਆ।
ਹਾਂ।
ਆਪੇ ਹੀ ਨਾ ਹੁੰਦਾ ਨਾ, ਇਹ ਕੰਮ ਹੋਣਾ ਹੀ ਨਹੀਂ ਸੀ।
ਨਹੀਂ ਨਹੀਂ, ਬਿਲਕੁਲ। ਹਾਂ।
ਤੇ ਇਹ ਤੋਂ ਵੀਰ ਤੋਂ ਚਲੋ ਇਹ ਚੀਜ਼ ਨੂੰ ਆਪਾਂ ਮੰਨਦਾ ਵੀ ਮੇਰੇ ਤੋਂ ਹੋਈ ਆ, ਉਹ ਮੰਨਣੀ ਪੈਣੀ ਹੈ, ਕਿਉਂਕਿ ਹੋਈ ਆ, ਵਾਕਿਆ ਹੀ ਹੋਈ ਆ। ਆਪਾਂ ਜੇ ਕਲੀਅਰ ਕਰ ਲੈਂਦੇ ਤਾਂ ਸਭ ਕੁਝ ਸੋਲਵ ਸੀਗਾ। ਸਾਡੇ ਏਰੀਏ ਦਾ, ਹੁਸ਼ਿਆਰਪੁਰ ਦਾ, ਅਸੀਂ ਤਾਂ ਮਾਣ ਕਰਦੇ ਹਾਂ ਨੇ ਗਾਣੇ ਜਿਹੜੇ ਗਾਏ। ਮੈਂ ਇਹਨੂੰ ਦੱਸਿਆ ਵੀ ਆ, ਤੇਰੇ ਗਾਣੇ ਸੁਣਦੇ ਆ ਆਪਾਂ, ਵਧੀਆ ਕਿਰਦਾਰ ਨੂੰ ਲੈ ਕੇ ਰੱਖੀਏ, ਲੋਕ ਕੀ ਸਾਰੀ ਸੰਗਤਾਂ ਤੇਰੇ ਪਿੱਛੇ ਤੇਰੇ ਹੱਥ ਤੇਰੇ ਰੱਖਣਗੀਆਂ ਵੀ ਹਾਂ ਵਧੀਆ ਹੈ।
ਨਹੀਂ
ਤੇ ਇਸ ਕਰਕੇ ਵਧੀਆ ਕਿਰਦਾਰ ਰੱਖ ਆਪਣਾ, ਮਹਾਰਾਜ ਦੀ ਕਿਰਪਾ ਵਧੀਆ ਰੱਖਣਗੇ।
ਸਰਦਾਰ ਭਾਈ, ਆਪ- ਆਪਾਂ ਤਾਂ ਭਾਈ ਤੁਹਾਡੇ ਫੈਨ ਆ ਜੀ, ਜੋ ਤੁਸੀਂ ਕੰਮ ਕਰਦੇ ਹੋ ਕਿਸੇ ਨੇ ਕਰਨਾ ਹੀ ਨਹੀਂ।
ਨਹੀਂ ਚਲੋ ਹਨਾ, ਇਹ ਤਾਂ ਪ੍ਰਮਾਤਮਾ।
ਠੀਕ ਆ ਜੀ।
ਬਾਕੀ ਤੁਹਾਨੂੰ ਵੀ ਬਹੁਤ ਵਧੀਆ ਗੋਪੀ, ਤੇਰੇ ਵੀ ਗਾਣੇ ਜਿਹੜੇ ਤੂੰ ਗਾਏ ਆ।
ਹਾਂ, ਨਾ ਨਾ, ਮੈਂ ਆਉਣਾ ਤਾਂ ਮੈਂ ਸੀ, ਮੈਨੂੰ ਨਹੀਂ ਸੀ ਪਤਾ ਇਦਾਂ ਦੇ ਟਾਈਮ ਤੇ ਆਪਾਂ ਫੈਨ ਆਉਣਾ ਸੀ।
ਚੱਲ ਚੱਲ ਠੀਕ ਆ, ਕੋਈ ਗੱਲ ਨਹੀਂ। ਸਾਰਾ ਸੰਗਤਾਂ ਨੂੰ ਵੀ ਬੇਨਤੀ ਆ, ਕਲੀਅਰ ਜ਼ਰੂਰ ਕਰ ਲਿਆ ਕਰੋ। ਕਮੈਂਟ ਮਾੜਾ ਮਾਰਿਆ, ਕੋਈ ਚੰਗਾ ਮਾਰ ਰਿਹਾ ਕੋਈ, ਹਨਾ, ਆਪਾਂ ਕਲੀਅਰ ਕਰ ਲਈਏ ਇਸ ਚੀਜ਼ ਨੂੰ ਵੀ ਵਾਕਈ ਯਾਰ ਇਹ ਗੱਲ ਹੈਗੀ ਆ।
ਹਾਂ।
ਇਸ ਕਰਕੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਵੀਡੀਓ ਮਸਲਾ ਖਤਮ ਹੋਏ ਦੀ ਤੇ ਐਂਡ ਦੇ ਵਿੱਚ ਸਿਆਣਿਆਂ ਦੀ ਗੱਲ ਸਹੀ ਹੈ ਕਿ ਲੜਾਈ ਝਗੜੇ ਦੇ ਵਿੱਚ ਕੁਝ ਨਹੀਂ ਰੱਖਿਆ, ਜਿੰਨਾ ਬਚੋ ਉਨਾ ਵਧੀਆ। ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ।